ਆਇਆ ਪੁੱਤ, ਆਇਆ ਬੇਟੇ, ਆਇਆ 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 ਪੁੱਤ, ਆਇਆ ਪੁੱਤ, ਆਇਆ ਆਇਆ ਪੁੱਤ, ਆਇਆ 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 ਪੁੱਤ, ਇਹ ਬੇਟੇ ਆਇਆ ਆਇਆ ਪੁੱਤ, ਆਇਆ ਬੇਟੇ, ਆਇਆ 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 ਬੇਟੇ, ਆਇਆ ਪੁੱਤ, ਓ ਬੇਟੇ, ਆਇਆ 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 ਬੇਟੇ, ਆਇਆ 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 ਪੁੱਤ, ਆਇਆ ਬੇਟੇ, ਆਇਆ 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 ਬੇਟੇ। ਕਾਫੀ ਸਮੇਂ ਬਾਅਦ ਬਾਹਰ ਕੱਢੇ ਆ, ਤਾਂ ਕਰਕੇ ਖੁੱਡੇ ਦਾ ਕਲਰ ਵੀ ਆਪਾਂ ਚੇਂਜ ਕਰਤਾ ਸੀਗਾ। ਉਦੋਂ ਦੇ ਕਬੂਤਰ ਹੀ ਨਹੀਂ ਬਾਹਰ ਕੱਢੇ, ਤਾਂ ਕਰਕੇ ਅੱਜ ਖੁੱਡੇ 'ਚ ਜਾਣ ਤੋਂ ਥੋੜ੍ਹਾ ਔਖਾ ਕਰਦੇ ਆ ਤੇ ਆਵਾਜ਼ 'ਤੇ ਲੱਗੇ ਹੋਏ ਆ, ਤਾਂ ਕਰਕੇ ਆਪਣੇ ਆ ਜਾਣਗੇ। ਹੈ ਤੇ ਆਇਆ। ਆਵਾਜ਼ ਸੁਣ ਕੇ ਰਿਐਕਟ ਕਰਦਾ ਬੱਚਾ, ਚਾਹੇ ਥੱਲੇ ਵਿਹੜੇ 'ਚੋਂ ਆਵਾਜ਼ ਮਾਰੋ ਤਾਂ ਵੀ ਥੱਲੇ ਝਾਕਦਾ। ਤੇ ਅੱਜ ਕੱਲ੍ਹ ਆਪਾਂ ਬੰਨੇ ਸੀਗੇ, ਅੱਜ ਖੋਲ੍ਹਤੇ। ਤੇ ਐ ਤੇ ਇਹ ਬੇਟੇ, ਤੇ ਬਾਈ ਖੁੱਡੇ ਦੀ ਟਾਕੀ ਆਪਾਂ ਖੋਲ੍ਹਤੀ, ਉਮੀਦ ਕਰਦੇ ਹਾਂ ਜਲਦੀ ਆ ਜੇ ਖੁੱਡੇ 'ਚ। ਇੱਕ ਬੱਚਾ ਆਪਣਾ ਖੁੱਡੇ 'ਚ ਚਲਾ ਗਿਆ ਤੇ ਇਹ ਕਾਫੀ ਛੋਟੇ ਸੀਗੇ ਉਦੋਂ, ਕਲਰ ਵੀ ਚੇਂਜ ਕਰ ਗਏ ਜਦੋਂ ਆਪਾਂ ਪਹਿਲਾਂ ਹੈਦਰੀ 'ਤੇ ਲਾਏ ਸੀਗੇ। ਹੁਣ ਤਾਂ ਬਹੁਤ ਟਾਈਮ ਹੋ ਗਿਆ, ਆਪਾਂ ਸਿਰਫ ਇੱਕ ਦਿਨ ਬੰਨੇ ਸੀਗੇ ਕੱਲ੍ਹ, ਤੇ ਅੱਜ ਆਪਾਂ ਖੋਲ੍ਹਤੇ। ਆਏ ਉੱਤੇ, ਇਹ ਬੇਟੇ, ਆਏ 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 ਉੱਤੇ, ਓ ਬੇਟੇ। ਦੇਖੋ ਬਾਈ, ਆਵਾਜ਼ ਤੇ ਰਿਐਕਟ ਜ਼ਰੂਰ ਕਰਦਾ, ਇਹਨੂੰ ਪਤਾ ਤਾਂ ਹੈਗਾ ਆਵਾਜ਼ ਦਾ। ਦੇਖੋ ਆ ਗਿਆ, ਥੱਲੇ ਨਹੀਂ ਆਉਣਾ ਆ ਰਿਹਾ ਇਸ ਨੂੰ, ਥੱਲੇ ਉਤਰਨਾ ਭੁੱਲ ਗਿਆ ਇਹ ਕਿਵੇਂ ਆਉਂਦਾ ਸੀਗਾ। ਤੇ ਦੂਜਾ ਬੱਚਾ ਆਪਣਾ ਜਿਹੜਾ ਉਹ ਅੰਦਰ ਚਲਾ ਗਿਆ। ਤੇ ਬਾਈ ਅੱਜ ਕਬੂਤਰਾਂ ਨੂੰ ਪਾਈ ਆ ਮੱਕੀ, ਤਾਂ ਕਰਕੇ ਦੇਖੋ ਬਾਈ ਮੱਕੀ ਕਿਵੇਂ ਇਹਨਾਂ ਨੇ ਖੰਡਾਤੀ। ਨਵੇਂ ਬੱਚੇ ਆ ਜਿਹੜੇ, ਇਹਨਾਂ ਨੂੰ ਖਾਣੀ ਨਹੀਂ ਆਉਂਦੀ ਹਲੇ, ਆਪਾਂ ਫਸਟ ਟਾਈਮ ਅੱਜ ਟਰਾਈ ਕੀਤੀ ਆ। ਕਾਫੀ ਸਮੇਂ ਬਾਅਦ ਪਾਈ ਸੀਗੀ, ਤਾਂ ਕਰਕੇ ਖਾਣ 'ਚ ਜਿਹੜੇ ਆ ਚੌੜ ਕਰਦੇ ਆ। ਅੱਧੀ ਖਾ ਗਏ, ਅੱਧੀ ਖੰਡਾਤੀ। ਤੇ ਨਵੇਂ ਬੱਚੇ ਆ ਜਿਹੜੇ ਹੁਣ ਕੱਢੇ ਸੀਗੇ ਛੋਟੇ, ਇਹਨਾਂ ਨੂੰ ਮੱਕੀ ਲੰਘਾਰਨ 'ਚ ਥੋੜ੍ਹੀ ਆਪਾਂ ਕਹਿ ਸਕਦੇ ਹਾਂ ਵੀ ਦਿੱਕਤ ਆਉਂਦੀ ਆ, ਬਟ ਆਪਣੇ ਜਿਹੜੇ ਪਹਿਲਾਂ ਵਾਲੇ ਕਬੂਤਰ ਗਿੱਝੇ ਹੋਏ ਆ ਉਹ ਖਾ ਜਾਂਦੇ ਆ। ਤੇ ਬਾਈ ਆਪਣੇ ਲੋਫਟ ਚੈੱਕ ਕਰੋ, ਇੱਧਰ ਆਪਾਂ ਪਾਈ ਸੀਗੀ, ਸਾਰਾ ਕੰਮ ਨਿਬੇੜਤਾ। ਆਹ ਦੇਖੋ ਬਾਈ, ਟਰੇ ਕਰਤੀ ਖਾਲੀ ਤੇ ਆਪਾਂ ਦੁਬਾਰਾ ਗੇਰ ਦਿੰਦੇ ਆ। ਦੇਖੋ ਬਾਈ, ਇਹ ਮੱਕੀ ਖਾ ਲੈਂਦੇ। ਆਹ ਦੇਖੋ ਬਾਈ, ਆ ਗਿਆ ਬੱਚਾ, ਫੇਰ ਚਲਾ ਗਿਆ ਛੱਤਰੀ ਤੇ। ਨਾਲੇ ਇੰਨੇ ਨਾਲ ਇਹਨਾਂ ਦੇ ਖੰਭ ਖੁੱਲ੍ਹ ਜਾਣਗੇ।
ਕਾਫੀ ਸਮਾਂ ਹੋ ਗਿਆ ਤੇ ਕਬੂਤਰਾਂ ਦਾ ਜਿਹੜਾ ਫੰਗਾਂ 'ਚ ਖੂਨ ਵੀ ਰੁਕ ਜਾਂਦਾ ਹੈ। ਧੁੱਪ ਧੱਪ ਆਪਾਂ ਲਵਾਈ ਨਹੀਂ ਵੀਰੇ, ਕੱਲ੍ਹ ਕੱਢੇ ਸੀਗੇ ਤੇ ਅੱਜ ਛੱਡੇ ਹੋਏ ਆ। ਮੈਨੂੰ ਐਂ ਸੀਗਾ ਵੀ ਉੱਡ ਜਾਣਗੇ, ਪਰ ਉਤਰ ਗਏ ਛਤਰੀ 'ਤੇ। ਹਲੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਉਡਾਇਆ ਨਹੀਂ, ਨਾ ਹੀ ਆਪਾਂ ਉਡਾਉਂਦੇ, ਕਿਉਂਕਿ ਹਲੇ ਟਾਈਮ ਲੱਗੂ, ਪੱਲੇ ਖੁੱਲਣਗੇ ਕਬੂਤਰਾਂ ਦੇ। ਸਰਦੀਆਂ ਕਰਕੇ ਕਬੂਤਰ ਵੀ ਜਾਮ ਹੋ ਜਾਂਦੇ ਆ। ਤੇ ਬਾਕੀ ਬਾਈ ਆਪਾਂ ਤਿੰਨ ਬੰਨੇ ਹੋਏ ਆ, ਇੱਕ ਉਹ ਛਤਰੀ 'ਤੇ ਬੰਨਿਆ, ਇੱਕ ਇਸ 'ਤੇ ਬੰਨਿਆ ਹੋਇਆ, ਇੱਕ ਉਹ ਸਾਹਮਣੇ ਵਾਲੀ ਛਤਰੀ 'ਤੇ ਬੰਨਿਆ ਹੋਇਆ, ਤਾਂ ਕਿ ਜੇ ਕਬੂਤਰ ਉੱਡਣ ਆਪਣੇ ਉਤਰ ਜਾਣ। ਉਹ ਕਬੂਤਰ ਆਪਣੇ ਲੱਗੇ ਹੋਏ ਆ ਪੱਕੇ, ਪਿਛਲੇ ਸਾਲ ਉੱਡੇ ਸੀਗੇ, ਪਰ ਇਹ ਬੱਚੇ ਨਹੀਂ ਉੱਡੇ ਵੇ। ਐ ਤੇ ਐ ਬੇਟੇ, ਆਹ ਦੇਖੋ ਬਾਈ, ਬਾਜ ਤੇ ਰਿਐਕਟ ਜ਼ਰੂਰ ਕਰਦਾ ਇਹ, ਪਤੰਦਰ ਥੱਲੇ ਨਹੀਂ ਆ ਰਿਹਾ। ਇਹ ਛਤਰੀ 'ਤੇ ਵੀ ਆ ਜੇ ਨਾ ਤਾਂ ਵੀ ਠੀਕ ਹੈ। ਦੇਖੋ, ਆਇਆ ਤੇ ਇਹ ਬੇਟੇ, ਆਇਆ ਆਇਆ। ਬਾਈ ਟਾਕੀ ਬੰਦ ਆ ਫਿਲਹਾਲ ਇਸ ਟਾਈਮ, ਕਿਉਂਕਿ ਆਪਾਂ ਚੈੱਕ ਕਰ ਰਹੇ ਸੀਗੇ ਵੀ ਆਵਾਜ਼ ਮਾਰੇ ਤੋਂ ਆਉਂਦਾ। ਆਵਾਜ਼ 'ਤੇ ਲੱਗੇ ਕਬੂਤਰਾਂ ਦਾ ਇਹ ਫਾਇਦਾ, ਜੇ ਉੱਤੇ ਉੱਡਦੇ ਹੋਣ ਤਾਂ ਜਲਦੀ ਉਤਰ ਜਾਂਦੇ ਆ, ਜੇ ਆਪਾਂ ਨੂੰ ਉਤਾਰਨਾ ਹੋਵੇ। ਤੇ ਆਵਾਜ਼ 'ਤੇ ਆਪਾਂ ਜਦੋਂ ਇਹ ਛੋਟੇ ਸੀਗੇ ਉਦੋਂ ਲਾਏ ਸੀਗੇ, ਆਵਾਜ਼ ਦੀ ਪਛਾਣ ਇਹ ਜ਼ਰੂਰ ਕਰਦੇ ਆ, ਪਰ ਜਿਹੜਾ ਖੁੱਡਿਆਂ ਦੀ ਪਛਾਣ ਥੋੜ੍ਹੀ ਜਿਹੀ ਮੁਸ਼ਕਲ ਹੈ, ਕਿਉਂਕਿ ਆਪਾਂ ਪੇਂਟ ਵਗੈਰਾ ਬਾਅਦ 'ਚ ਕੀਤਾ। ਉਦੋਂ ਦੇ 1.5-2 ਮਹੀਨਾ ਹੋ ਗਿਆ ਪੇਂਟ ਕੀਤਿਆਂ ਨੂੰ, ਉਦੋਂ ਦੇ ਬਾਈ ਆ ਵੀ ਆਪਾਂ ਕੱਢੇ ਨਹੀਂ ਹੈਗੇ। ਜਦੋਂ ਆਪਾਂ ਲਾਸਟ ਟਾਈਮ ਵੀਡੀਓ ਬਣਾਈ ਸੀਗੀ ਇੱਕ, ਪੁਰਾਣੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਜਿਹੜੇ ਮੈਂ ਦੱਸਿਆ ਸੀਗਾ ਵੀ ਬੈਰੀ ਤੋਂ ਡਰ ਕੇ ਬੱਚਾ ਲੰਘ ਗਿਆ। ਇਹ ਆਹ ਦੇਖੋ ਬਾਈ, ਆ ਗਿਆ ਛਤਰੀ ਤੇ ਇਸ 'ਤੇ। ਤੇ ਬਾਈ ਆਪਾਂ ਛੱਡਿਆ ਹੋਇਆ ਤਾਂ ਕਰਕੇ ਆ, ਕਿਉਂਕਿ ਛਤਰੀਆਂ 'ਤੇ ਲੱਗ ਜੂ। ਇੱਕ ਤੋਂ ਦੂਜੀ ਛਤਰੀ ਜਾਣ ਲੱਗ ਜਾਣਾ, ਇਹਨਾਂ ਨਾਲ ਇਹਨਾਂ ਦੇ ਫੰਗ ਵੀ ਖੁੱਲ ਜਾਣਗੇ, ਕਿਉਂਕਿ ਆਪਾਂ ਡਾਇਰੈਕਟ ਜੇ ਉਡਾਤਾ ਫਿਰ ਹੋ ਸਕਦਾ ਇਹਨਾਂ ਤੋਂ ਗਿਰ ਜਾਣੇ ਕਿਤੇ। ਤੇ ਬਾਈ ਆਹ ਦੇਖੋ ਕਬੂਤਰ, ਕਰੋ ਚੈੱਕ, ਖੜਨੀ ਖੁੜਨੀ ਕਾਫੀ ਸੋਹਣੀ ਆ। ਤੇ ਆਪਣੀ ਬਾਈ ਕਾਲੀ ਦਵਾਜ ਕਬੂਤਰੀ ਦਾ ਇਹ ਲਾਲ ਪੱਠਾ। ਛੋਟੇ ਹੁੰਦੇ ਦੀਆਂ ਪਿਕਸ ਤੁਸੀਂ ਪੁਰਾਣੀ ਵੀਡੀਓ 'ਚ ਚੈੱਕ ਕਰ ਸਕਦੇ ਹੋ ਕਿੱਦਾਂ ਦਾ ਹੁੰਦਾ ਸੀਗਾ। ਜੇ ਲਾਸਟ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਸੀਗਾ ਕਿ ਆਪਣਾ ਬੱਚਾ ਜਿਹੜਾ ਲੰਘ ਗਿਆ ਸੀਗਾ ਬੈਰੀ ਤੋਂ ਡਰ ਕੇ, ਇਹ ਲੰਘ ਗਿਆ ਸੀਗਾ ਬੱਚਾ ਆਪਣਾ ਬੈਰੀ ਤੋਂ ਡਰ ਕੇ। ਬਾਕੀ ਬਾਈ ਹੁਣ ਵੀ ਇਹ ਡਰ ਤਾਂ ਰਿਹਾ, ਕਿਉਂਕਿ ਬਹੁਤ ਟਾਈਮ ਬਾਅਦ ਖੁੱਡੇ 'ਚੋਂ ਬਾਹਰ ਕੱਢਿਆ। ਇੰਨੇ ਨਾਲ ਬਾਈ ਆ ਛੋਟੇ ਬੱਚੇ ਭੁੱਲ ਜਾਂਦੇ ਹੁੰਦੇ ਆ। ਹੁਣ ਬਾਈ ਆਪਾਂ ਟਾਕੀ ਖੋਲ੍ਹਦੇ ਹਾਂ, ਦਾਣੇ ਵਗੈਰਾ ਇਹ 'ਚ ਆਪਾਂ ਬਾਜਰਾ ਤੇ ਮੱਕੀ ਇਸ ਟਾਈਮ ਪਾ ਰਹੇ ਹਾਂ। ਆਹ ਦੇਖੋ ਬਾਈ, ਕਿੰਨੀ ਸਪੀਡ ਨਾਲ ਆ ਕੇ ਵੜ ਗਿਆ ਖੁੱਡੇ ਦੇ ਵਿੱਚ ਬੱਚਾ। ਕਰੋ ਬਾਈ ਚੈੱਕ, ਇਹ ਬੱਚਾ ਬਾਈ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਵਾਲਾ।
ਇਹ ਬੱਚਾ ਤੇ ਬਾਈ ਆ ਹਾਈ ਫਲਾਇਰ ਦਾ ਬੱਚਾ ਆਪਣਾ। ਤੇ ਇੱਧਰ ਬੈਠੇ ਆ ਦੋ ਲਾਲ ਬੱਚੇ ਤੇ ਉਹ ਕੱਢਿਆ ਹੋਇਆ ਇੱਕ ਹਾਈ ਫਲਾਇਰਾਂ ਨੇ। ਇਸ ਲਾਈਨ 'ਚ ਜ਼ਿਆਦਾਤਰ ਹਾਈ ਫਲਾਇਰਾਂ ਨੇ ਅੰਡੇ ਧਰੇ ਹੋਏ ਸੀਗੇ, ਇੱਕ ਦੇ ਆਪਣੇ ਦੇ ਅੰਡੇ ਖਰਾਬ ਹੋ ਗਏ ਤੇ ਦੂਜੀ ਉਹ ਬੈਠੀ ਆ ਤੇ ਥਰਡ ਉਹ ਬੈਠੀ ਆ। ਤੇ ਬਾਈ ਇਸ ਤਰ੍ਹਾਂ ਆਪਾਂ ਕਬੂਤਰਾਂ ਨੂੰ ਛਤਰੀ 'ਤੇ ਵੀ ਲਾਉਂਦੇ ਹਾਂ। ਨੈਕਸਟ ਵੀਡੀਓ ਆਪਣੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਉਹ 'ਚ ਆਪਾਂ ਇੱਕ ਦਵਾਈ ਦਿਖਾਵਾਂਗੇ ਤੁਹਾਨੂੰ। ਕਬੂਤਰਾਂ ਦੇ ਵਿੱਚ ਕਈ ਵਾਰ ਵਾਇਰਸ ਆ ਜਾਂਦਾ, ਉਸ ਦੀ ਦਵਾਈ ਆਪਾਂ ਅਗਲੀ ਵੀਡੀਓ ਫੁੱਲ ਡਿਟੇਲ ਨਾਲ ਬਣਾਵਾਂਗੇ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।